ਜੀਵਨ ਸਫਲਾ ਕਰ ਲੈਂਦਾ ਹੈ। ਮਹਾਰਾਜ ਆਖਦੇ ਨੇ, ਮਾਤ ਪਿਤਾ ਸੁਤ ਸਾਥ ਨਾ ਮਾਇਆ, ਸਾਧ ਸੰਗ ਸਭ ਦੁੱਖ ਮਿਟਾਇਆ। ਮਹਾਰਾਜ ਆਖਦੇ ਨੇ ਪੰਚਮ ਪਾਤਸ਼ਾਹ ਬਿਲਾਵਲ ਰਾਗ ਦੇ ਅੰਦਰ ਕਹਿੰਦੇ ਨੇ, ਸੰਸਾਰ ਦੇ ਅੰਦਰ ਮਾਤਾ ਪਿਤਾ, ਭੈਣ ਭਰਾ, ਇਹ ਸਭ ਇੱਕ ਮਾਇਆ ਦਾ ਰੂਪ ਹੈ। ਕੱਲਾ ਪੈਸਾ ਨਹੀਂ, ਅਸੀਂ ਆਖੀਏ ਵੀ ਪੈਸਾ ਹੀ ਕੱਲਾ ਮਾਇਆ ਦਾ ਰੂਪ ਹੈ। ਮਹਾਰਾਜ ਆਖਦੇ ਨੇ ਉਹ ਹਰ ਚੀਜ਼ ਮਾਇਆ ਹੈ, ਭਾਵ ਜਿਸ ਦੇ ਮੋਹ ਦੇ ਅੰਦਰ, ਜਿਸ ਪ੍ਰੇਮ ਦੇ ਅੰਦਰ ਆ ਕੇ ਮਨੁੱਖ ਪਰਮਾਤਮਾ ਦੇ ਨਾਮ ਨੂੰ ਭੁੱਲ ਜਾਵੇ ਅਤੇ ਆਖੇ ਕਿ ਸਾਰਾ ਕੁਛ ਇਹੋ ਹੀ ਹੈ। ਮਹਾਰਾਜ ਆਖਦੇ ਨੇ ਜਦੋਂ ਸਾਧ ਸੰਗਤ ਦੇ ਅੰਦਰ ਆਏਗਾ, ਗੁਰੂ ਦੀ ਗੱਲ ਨੂੰ ਸੁਣੇਗਾ, ਸਾਰੇ ਹੀ ਦੁੱਖ ਸਮਾਪਤ ਹੋ ਜਾਣਗੇ। ਗੁਰੂ ਸਾਹਿਬ ਨੇ ਇਹ ਵੀ ਨਹੀਂ ਆਖਿਆ ਵੀ ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ ਮਾਤਾ ਪਿਤਾ ਦੀ ਸੇਵਾ ਨਹੀਂ ਕਰਨੀ, ਕਿਉਂਕਿ ਸਭ ਤੋਂ ਪਹਿਲਾਂ ਮਨੁੱਖ ਦਾ ਜਿਹੜਾ ਕਰਮ ਹੈ, ਜੇਕਰ ਉਹ ਮਾਤਾ ਪਿਤਾ ਦੀ ਸੇਵਾ ਕਰੇਗਾ ਤਾਂ ਹੀ ਗੁਰੂ ਕੋਲ ਆ ਕੇ, ਗੁਰੂ ਘਰ ਦੇ ਅੰਦਰ ਆ ਕੇ ਸੇਵਾ ਕਰੇਗਾ। ਤੇ ਮਹਾਰਾਜ ਆਖਦੇ ਨੇ ਜੇ ਮਨੁੱਖ ਦਾ ਸਰੀਰ ਸੇਵਾ ਨੂੰ ਲੱਗੇਗਾ ਤੇ ਫਿਰ ਮਨ ਵੀ ਗੁਰਬਾਣੀ ਨੂੰ ਜੁੜੇਗਾ। ਜੇਕਰ ਕੱਲਾ ਮਨੁੱਖ ਆਖੇ ਕਿ ਮੈਂ ਸੇਵਾ ਕਰ ਲਵਾਂ, ਉਹ ਵੀ ਪ੍ਰਵਾਨ ਨਹੀਂ। ਸੇਵਾ ਵੀ ਮਨ ਕਰਕੇ ਹੁੰਦੀ ਹੈ। ਕੋਈ ਮਨੁੱਖ ਆਖੀ ਜਾਵੇ ਜੀ ਵੀ ਸੇਵਾ ਮਨੁੱਖ ਕਰ ਰਿਹਾ ਹੈ, ਦੂਜੇ ਨੂੰ ਤਾਅਨੇ ਦਿੰਦਾ ਰਹੇ, ਇਹ ਗੱਲ ਵੀ ਚੰਗੀ ਨਹੀਂ। ਸੇਵਾ ਮਨ ਕਰਕੇ ਹੀ ਹੁੰਦੀ ਹੈ। ਕਈ ਵਾਰ ਮਨੁੱਖ ਇੱਕ ਦੂਜੇ ਨੂੰ ਤਾਅਨੇ ਦਿੰਦਾ ਰਹਿੰਦਾ ਹੈ। ਮਹਾਰਾਜ ਆਖਦੇ ਨੇ ਜਦੋਂ ਤੂੰ ਸਾਧ ਸੰਗਤ ਦੇ ਅੰਦਰ ਆਏਗਾ, ਤੇਰੇ ਸਾਰੇ ਹੀ ਦੁੱਖ ਸਮਾਪਤ ਹੋ ਜਾਣਗੇ, ਤੈਨੂੰ ਪਤਾ ਲੱਗੇਗਾ ਵੀ ਗੁਰੂ ਦੀ ਸੇਵਾ ਕਿਸ ਤਰ੍ਹਾਂ ਕਰਨੀ ਹੈ। ਜਿੱਥੇ ਅਸੀਂ ਲੰਗਰ ਦੇ ਅੰਦਰ ਸੇਵਾ ਕਰਨੀ ਹੈ, ਉੱਥੇ ਗੁਰਬਾਣੀ ਨੂੰ ਪੜ੍ਹਨਾ ਵੀ ਇੱਕ ਸੇਵਾ ਹੈ। ਤੇ ਇਸ ਸੇਵਾ ਦੇ ਨਾਲ ਮਨੁੱਖ ਦਾ ਜੀਵਨ ਸਫਲਾ ਹੋ ਸਕਦਾ ਹੈ। ਤੇ ਭਗਤ ਫਰੀਦ ਜੀ ਆਖਦੇ ਨੇ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਕਹਿੰਦੇ ਨੇ ਪ੍ਰਮਾਤਮਾ ਦੇ ਨਾਲ, ਗੁਰਬਾਣੀ ਦੇ ਨਾਲ ਤਾਂ ਹੀ ਮਿਲਾਪ ਹੋਵੇਗਾ ਜੇਕਰ ਮਨੁੱਖ ਦਾ ਜਿਹੜਾ ਮਨ ਹੈ ਉਹ ਵੀ ਸਾਫ਼ ਹੈ। ਜੇਕਰ ਜ਼ੁਬਾਨ ਤੋਂ ਉਹ ਮਿੱਠਾ ਹੋਵੇ ਤੇ ਮਨ ਦੇ ਅੰਦਰ ਦੂਜੇ ਦੇ ਪ੍ਰਤੀ ਈਰਖਾ, ਦਵੈਸ਼ ਭਾਵਨਾ ਹੋਵੇ, ਕਿਉਂਕਿ ਮਨੁੱਖ ਕਿਸੇ ਦੇ ਮਨ ਦੀ ਨਹੀਂ ਜਾਣ ਸਕਦਾ, ਗੁਰੂ ਜਾਣਦਾ ਹੈ।
ਤੇ ਗੁਰੂ ਸਾਹਿਬ ਆਖਦੇ ਨੇ, ਉਸ ਪਰਮਾਤਮਾ ਦੇ ਨਾਲ ਮੁਹੱਬਤ ਤਾਂ ਹੀ ਪਵੇਗੀ, ਤਾਂ ਹੀ ਤੂੰ ਆਸ਼ਿਕ ਬਣ ਸਕਦਾ ਹੈ, ਜੇਕਰ ਤੇਰੇ ਜ਼ੁਬਾਨ ਦੇ ਅੰਦਰ ਜੋ ਚੱਲ ਰਿਹਾ ਹੈ, ਤੇਰੇ ਮਨ ਦੇ ਅੰਦਰ ਵੀ ਉਹ ਹੋਵੇ। ਕਿਉਂਕਿ ਅੱਜ ਸਮਾਜ ਦੇ ਅੰਦਰ ਮਨੁੱਖ ਜ਼ੁਬਾਨ ਕਰਕੇ ਮਿੱਠਾ ਹੈ, ਪਰ ਅੰਦਰ ਉਸਦੇ ਵਿਸ਼ਾ ਵਿਕਾਰ ਭਰੇ ਹੋਏ ਨੇ। ਜਿਸ ਤਰ੍ਹਾਂ ਕੋਹੜ ਦੁੰਬਾ ਆਪ ਸਭ ਨੇ ਦੇਖਿਆ ਹੋਵੇਗਾ, ਟਿੱਬਿਆਂ ਦੇ ਅੰਦਰ ਹੁੰਦਾ ਹੈ, ਦੇਖਣ ਨੂੰ ਬੜਾ ਸੋਹਣਾ ਲੱਗਦਾ ਹੈ, ਪਰ ਜਦੋਂ ਉਹਨੂੰ ਮਨੁੱਖ ਖਾਣਾ ਚਾਹਵੇ ਤਾਂ ਉਹਦੇ ਅੰਦਰ ਜ਼ਹਿਰ ਭਰੀ ਹੈ, ਭਾਵ ਇੰਨਾ ਕੌੜਾ ਹੈ, ਸਰੀਰ ਨੂੰ ਨੁਕਸਾਨ ਕਰ ਦਿੰਦਾ ਹੈ। ਪਰ ਉਸ ਦਾ ਇੱਕ ਇਹ ਫਾਇਦਾ ਹੈ, ਉਸ ਦੀ ਵਰਤੋਂ ਕਰਕੇ ਅਨੇਕਾਂ ਦਵਾਈਆਂ ਬਣਾਈਆਂ ਜਾਂਦੀਆਂ ਨੇ। ਪਰ ਮਨੁੱਖ ਦੀ ਜਿਹੜੀ ਕੁੜੱਤਣ ਹੈ, ਉਹ ਕਦੀ ਵੀ ਗੁਰੂ ਘਰ ਦੇ ਅੰਦਰ ਪ੍ਰਵਾਨ ਨਹੀਂ, ਕਿਉਂਕਿ ਮਹਾਰਾਜ ਤੇ ਆਖਦੇ ਨੇ, ਅਸਲ ਵਿੱਚ ਭਗਤ ਫਰੀਦ ਜੀ ਨੇ ਇਹੋ ਆਖਿਆ ਵੀ ਜੇਕਰ ਤੇਰਾ ਮਨ ਅਤੇ ਜ਼ੁਬਾਨ ਇੱਕੋ ਹੋਣਗੇ ਤਾਂ ਹੀ ਤੂੰ ਸਫਲ ਹੋ ਸਕਦਾ ਹੈ। ਜੇਕਰ ਮਨ ਦੇ ਅੰਦਰ ਕੁਝ ਹੋਰ ਚੱਲ ਰਿਹਾ ਹੈ, ਮੂੰਹ ਦੇ ਅੰਦਰ ਮਿਠਾਸ ਹੈ, ਦੂਜੇ ਨੂੰ ਤਾਅਨੇ ਦੇ ਰਿਹਾ, ਉਹ ਵੀ ਪ੍ਰਵਾਨ ਨਹੀਂ। ਸਮਾਜ ਦੇ ਅੰਦਰ ਇਹੋ ਕੁਝ ਹੀ ਹੋ ਰਿਹਾ। ਗੁਰੂ ਪਾਤਸ਼ਾਹ, ਪੰਚਮ ਪਾਤਸ਼ਾਹ ਆਖਦੇ ਨੇ ਕਿ ਇਹੋ ਜਿਹੇ ਭੁੱਲੇ ਮਨੁੱਖ ਵੀ ਜੇਕਰ ਗੁਰੂ ਕੋਲ ਆ ਜਾਣ, ਜਿਨ੍ਹਾਂ ਦੇ ਮਨ ਦੇ ਅੰਦਰ ਕੁੜੱਤਣ ਹੈ, ਤੇ ਗੁਰੂ ਐਸੇ ਮਨੁੱਖਾਂ ਨੂੰ ਵੀ ਸਿੱਧੇ ਰਾਹ ਪਾ ਦਿੰਦਾ ਹੈ। ਮਹਾਰਾਜ ਆਖਦੇ ਨੇ, ਤਿਸ ਕੀ ਸਰਣੀ ਪਰ ਮਨਾ ਜਿਸ ਜੇਵਡ ਅਵਰ ਨਾ ਕੋਈ। ਮਹਾਰਾਜ ਆਖਦੇ ਨੇ, ਤੂੰ ਉਸ ਦੀ ਸ਼ਰਨ ਦੇ ਅੰਦਰ ਆ ਜਿਸ ਵਰਗਾ ਹੋਰ ਕੋਈ ਨਹੀਂ। ਤੇ ਮਹਾਰਾਜ ਆਖਦੇ ਨੇ, ਜਿਸ ਸਿਮਰਤ ਸੁਖ ਹੋਏ ਘਣਾ, ਦੁੱਖ ਦਰਦ ਨਾ ਮੂਲੇ ਹੋਏ, ਸਦਾ ਸਦਾ ਕਰ ਚਾਕਰੀ ਪ੍ਰਭ ਸਾਹਿਬ ਸੱਚਾ ਸੋਏ। ਮਹਾਰਾਜ ਆਖਦੇ ਨੇ, ਜੇ ਚਾਕਰੀ ਕਰਨੀ ਹੈ ਨਾ, ਮਨੁੱਖਾਂ ਦੀ ਚਾਕਰੀ ਨਾ ਕਰ। ਮਨੁੱਖਾਂ ਦੀ ਚਾਕਰੀ 2-4 ਦਿਨ ਦੀ ਹੋ ਸਕਦੀ ਹੈ, ਪਰ ਬਾਅਦ ਦੇ ਅੰਦਰ ਪਛਤਾਵਾ ਹੀ ਪੱਲੇ ਪੈਂਦਾ ਹੈ। ਤੇ ਮਹਾਰਾਜ ਆਖਦੇ ਨੇ, ਜਦੋਂ ਤੂੰ ਸੱਚੇ ਗੁਰੂ ਦੀ ਸ਼ਰਨ ਦੇ ਅੰਦਰ ਆ ਜਾਵੇਂਗਾ ਨਾ, ਗੁਰੂ ਤੇਰੀਆਂ ਭੁੱਲਾਂ ਨੂੰ ਵੀ ਬਖਸ਼ ਦਿੰਦਾ ਹੈ, ਪਰ ਮਨ ਕਰਕੇ ਗੁਰੂ ਦੇ ਕੋਲ ਆ। ਸੰਸਾਰ ਦੇ ਅੰਦਰ ਹਰੇਕ ਮਨੁੱਖ ਗੁਰੂ ਦੇ ਕੋਲ ਆ ਰਿਹਾ ਹੈ, ਕੱਲੀ ਸੰਗਤ ਨਹੀਂ, ਉਹਦੇ ਅੰਦਰ ਮੈਂ ਵੀ ਆਉਂਦਾ ਹਾਂ। ਜੇਕਰ ਮੇਰੇ ਮਨ ਦੇ ਅੰਦਰ ਹੋਰ ਹੈ, ਮੁਖ ਦੇ ਅੰਦਰ ਜ਼ੁਬਾਨ ਦੇ ਦੁਆਰਾ ਮੈਂ ਕੁਝ ਹੋਰ ਬੋਲ ਰਿਹਾ, ਪਰਵਾਹ ਨਹੀਂ, ਕਿਉਂਕਿ ਅਸੀਂ ਦੁਨੀਆ ਨੂੰ ਧੋਖਾ ਦੇ ਸਕਦੇ ਹਾਂ, ਪਰ ਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ, ਉਸ ਨੂੰ ਕਦੇ ਵੀ ਧੋਖਾ ਨਹੀਂ ਦੇ ਸਕਦੇ।
ਤੇ ਜਦੋਂ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤੇ ਇਤਿਹਾਸ ਦੇ ਅੰਦਰ ਇਹੋ ਜਿਹੀਆਂ ਅਨੇਕਾਂ ਘਟਨਾਵਾਂ ਮਿਲ ਜਾਂਦੀਆਂ ਨੇ। ਜਦੋਂ ਅਸੀਂ ਗੁਰੂ ਦੇ ਕੋਲ ਆਉਂਦੇ ਹਾਂ ਤੇ ਫਿਰ ਅਸੀਂ ਗੁਰੂ ਦੇ ਬਣ ਕੇ ਰਹਿ ਜਾਂਦੇ ਹਾਂ। ਪੰਚਮ ਪਾਤਸ਼ਾਹ ਆਖਦੇ ਨੇ, ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਤੇ ਜਦੋਂ ਮਨੁੱਖ ਆਪਣੀ ਗਲਤੀ ਮੰਨ ਕੇ ਗੁਰੂ ਕੋਲ ਆਉਂਦਾ ਹੈ ਨਾ, ਤੇ ਗੁਰੂ ਉਸ ਨੂੰ ਪ੍ਰਵਾਨ ਵੀ ਕਰ ਲੈਂਦਾ ਹੈ। ਪਰ ਜਿਹੜੇ ਸੱਚੇ ਮਨ ਕਰਕੇ ਗੁਰੂ ਦੇ ਨਾਲ ਜੁੜੇ ਨੇ, ਇਤਿਹਾਸ ਆਪਾਂ ਪੜ੍ਹਦੇ ਹਾਂ, ਅਨੇਕਾਂ ਹੀ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣ ਵਾਲੇ ਸਿੱਖਾਂ ਨੇ ਅਰਦਾਸ ਦੇ ਅੰਦਰ ਅਸੀਂ ਪੜ੍ਹਦੇ ਹਾਂ, ਕਈ ਵਾਰ ਆਉਂਦਾ ਹੈ ਜੀ ਸਾਡਾ ਪ੍ਰਚਾਰ ਨਹੀਂ ਹੋ ਰਿਹਾ। ਪ੍ਰਚਾਰ ਬਹੁਤ ਹੋ ਰਿਹਾ ਹੈ, ਕਿਉਂਕਿ ਅਰਦਾਸ ਹਰੇਕ ਮਨੁੱਖ ਦੋ ਟਾਈਮ ਕਰਦਾ ਹੈ, ਸਵੇਰੇ ਅਤੇ ਸ਼ਾਮ ਨੂੰ। ਤੇ ਜਦੋਂ ਅਰਦਾਸ ਦਾ ਅਸੀਂ ਦੂਜਾ, ਤੀਜਾ, ਚੌਥਾ ਹਰੇਕ ਪੈਰਾ ਪੜ੍ਹਦੇ ਹਾਂ, ਉਹਦੇ ਅੰਦਰ ਸ਼ਹੀਦੀਆਂ ਬਾਰੇ ਦੱਸਿਆ ਗਿਆ ਹੈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਤੇ ਕਈ ਵਾਰ ਅਸੀਂ ਆਖਦੇ ਹਾਂ ਵੀ ਸਾਡੇ ਬੱਚਿਆਂ ਨੂੰ ਗੁਰੂਆਂ ਦੇ ਨਾਮ ਨਹੀਂ ਚੇਤਾ ਹੁੰਦੇ। ਜਦੋਂ ਅਸੀਂ ਅਰਦਾਸ ਦਾ ਪਹਿਲਾ ਪੈਰਾ ਪੜ੍ਹਦੇ ਹਾਂ, 10 ਗੁਰੂਆਂ ਦੇ ਨਾਮ ਆਉਂਦੇ ਨੇ, ਤੇ ਦੂਜਾ ਪੈਰਾ ਪੜ੍ਹਦੇ ਹਾਂ, ਪੰਜ ਪਿਆਰੇ ਚਾਰ ਸਾਹਿਬਜ਼ਾਦੇ। ਤੇ ਗੱਲ ਇਹ ਹੈ, ਮਨੁੱਖ ਆਪਣੇ ਮਨ ਦੇ ਜਿਹੜੇ ਵਲੇਵੇ ਨੇ ਉਹ ਦੂਜਿਆਂ ਨੂੰ ਜ਼ਾਹਰ ਕਰਦਾ ਹੈ ਵੀ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ। ਤੇ ਜਦੋਂ ਅਸੀਂ ਗੁਰੂ ਅੱਗੇ ਅਰਦਾਸ ਕਰਕੇ ਇਹ ਕਵਾਂਗੇ, ਮਹਾਰਾਜ ਅਸੀਂ ਭੁੱਲੇ ਹੋਏ ਹਾਂ, ਕਿਰਪਾ ਕਰੋ, ਸਾਨੂੰ ਵੀ ਸਿਮਰਨ ਦੀ ਦਾਤ ਬਖਸ਼ਿਸ਼ ਕਰੋ, ਸੇਵਾ ਦੀ ਦਾਤ ਬਖਸ਼ਿਸ਼ ਕਰੋ, ਤਾਂ ਗੁਰੂ ਆਪ ਕਿਰਪਾ ਕਰਦੇ ਨੇ। ਪਰ ਗੱਲ ਇੱਕੋ ਹੀ ਹੈ, ਗੁਰੂ ਦੇ ਨਾਲ ਜੁੜਨਾ ਪਵੇਗਾ। ਜੇਕਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮੱਥਾ ਟੇਕਦੇ ਹਾਂ, ਫਿਰ ਥਾਂ ਥਾਂ ਤੇ ਭਟਕਣ ਦੀ ਲੋੜ ਨਹੀਂ। ਜਿਹੜਾ ਮਨੁੱਖ ਭਟਕ ਗਿਆ, ਫਿਰ ਪ੍ਰਾਪਤੀ ਕੁਝ ਵੀ ਨਹੀਂ ਹੁੰਦੀ। ਇਤਿਹਾਸ ਦੇ ਅੰਦਰ ਆਪਾਂ ਬਹੁਤ ਹੀ ਸੁੰਦਰ ਵਿਚਾਰ, ਕਈ ਵਾਰ ਕੀ ਹੁੰਦਾ ਹੈ, ਸਾਡੇ ਕੋਲ ਇੰਨਾ ਇਤਿਹਾਸ ਹੈ, ਅਸੀਂ ਜੇਕਰ ਇਤਿਹਾਸ ਦੀ ਵਿਚਾਰ ਕਰਦੇ ਰਹੀਏ ਤਾਂ ਸਾਰੀ ਜ਼ਿੰਦਗੀ ਲੰਘ ਜਾਵੇਗੀ, ਅਸੀਂ ਆਪਣਾ ਇਤਿਹਾਸ ਪੂਰਾ ਨਹੀਂ ਕਰ ਸਕਦੇ। ਭਾਵ ਜਦੋਂ ਅਸੀਂ ਗੁਰਮਤਿ ਵਿਚਾਰਾਂ ਕਰਦੇ ਹਾਂ, ਗੁਰੂ ਸਾਹਿਬ ਦੇ ਜੀਵਨ ਦੀ ਸਾਖੀ ਜਾਂ ਉਹਨਾਂ ਸਿੱਖਾਂ ਦੀਆਂ ਸਾਖੀਆਂ ਸੁਣਦੇ ਹਾਂ ਤੇ ਸਿੱਖਿਆ ਮਿਲਦੀ ਹੈ ਵੀ ਕਿਸ ਤਰ੍ਹਾਂ ਗੁਰੂ ਦੀ ਸ਼ਰਨ ਦੇ ਅੰਦਰ ਆ ਕੇ ਸਿੱਖਾਂ ਨੇ ਆਪਣਾ ਜੀਵਨ ਵੀ ਬਦਲਿਆ ਤੇ ਗੈਰ ਸਿੱਖ ਵੀ ਗੁਰੂ ਦੀ ਸ਼ਰਨ ਦੇ ਅੰਦਰ ਆਏ।
ਤੇ ਜਦੋਂ ਅਸੀਂ ਸਾਰੇ ਹੀ ਗੁਰੂ ਦੀ ਸ਼ਰਨ ਦੇ ਅੰਦਰ ਆ ਗਏ ਤੇ ਫਿਰ ਅਸੀਂ ਗੁਰੂ ਕੇ ਸਿੱਖ ਬਣ ਗਏ, ਫਿਰ ਤਾਂ ਕੋਈ ਵਖਰੇਵਾ ਰਿਹਾ ਹੀ ਨਹੀਂ। ਪਰ ਅਫਸੋਸ ਦੀ ਗੱਲ ਹੈ, ਅਸੀਂ ਜਦੋਂ ਗੁਰੂ ਦੇ ਕੋਲ ਆਉਂਦੇ ਹਾਂ ਉਦੋਂ ਵੀ ਵਖਰੇਵਾ ਕਰਦੇ ਹਾਂ, ਪਰ ਜਦੋਂ ਗੁਰੂ ਦੇ ਕੋਲ ਆ ਗਏ ਫਿਰ ਅਸੀਂ ਗੁਰੂ ਨਾਨਕ ਦੇ ਸਿੱਖ ਬਣ ਗਏ ਹਾਂ। ਫਿਰ ਅਸੀਂ ਗੁਰੂ ਦੇ ਹੁਕਮ ਦੇ ਅਨੁਸਾਰ ਜੀਵਨ ਬਤੀਤ ਕਰਨ ਵਾਲੇ ਬਣ ਗਏ ਹਾਂ। ਇਤਿਹਾਸ ਦੇ ਅੰਦਰ ਜਿੱਥੇ ਸਿੱਖਾਂ ਨੇ ਆਪਾ ਆਪ ਗੁਰੂ ਨੂੰ ਸਮਰਪਿਤ ਕੀਤਾ ਤੇ ਉਹਨਾਂ ਦਾ ਜੀਵਨ ਦੇਖ ਕੇ ਦੂਜੇ ਵੀ ਗੁਰੂ ਦੀ ਸ਼ਰਨ ਦੇ ਅੰਦਰ ਆਏ, ਤੇ ਜਿਹੜੇ ਗੁਰੂ ਦੀ ਸ਼ਰਨ ਦੇ ਅੰਦਰ ਆ ਕੇ ਆਪਣਾ ਸਰੀਰ ਤੱਕ ਗੁਰੂ ਨੂੰ ਸੌਂਪ ਦਿੰਦੇ ਨੇ ਤੇ ਉਹ ਗੁਰੂ ਕੈਸਾ ਹੋਵੇਗਾ। ਸਭ ਤੋਂ ਜ਼ਿਆਦਾ ਮਨੁੱਖ ਨੂੰ ਆਪਣੇ ਸਰੀਰ ਦੀ ਪਰਵਾਹ ਹੈ, ਇਹਦੀ ਸੁੰਦਰਤਾ ਦੀ ਪਰਵਾਹ ਹੈ, ਪਰ ਇਤਿਹਾਸ ਗੁਰੂ ਸਾਹਿਬਾਨ ਦੇ ਸਮੇਂ ਤੋਂ ਲੈ ਕੇ ਅੱਜ ਦਾ ਇਤਿਹਾਸ ਪੜ੍ਹੀਏ ਤੇ ਜਿਹੜੇ ਗੁਰੂ ਨੂੰ ਸਮਰਪਿਤ ਹੋਏ ਨੇ ਫਿਰ ਉਹ ਆਪਣਾ ਸਰੀਰ ਵੀ ਗੁਰੂ ਦੇ ਲੇਖੇ ਲਾ ਦਿੰਦੇ ਨੇ। ਇਤਿਹਾਸ ਦੇ ਅੰਦਰ ਬੜੀ ਹੀ ਸੁੰਦਰ ਵਿਚਾਰ ਸਾਖੀ ਆਂਦੀ ਹੈ। ਗੁਰੂ ਅਰਜਨ ਪਾਤਸ਼ਾਹ ਦੇ ਸਮੇਂ ਭਾਈ ਤਿਲਕਾ ਜੀ ਨੇ ਸਿੱਖੀ ਧਾਰਨ ਕੀਤੀ ਹੈ। ਭਾਈ ਤਿਲਕਾ ਜੀ ਗੜ੍ਹਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ ਤੇ ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਪ੍ਰਚਾਰ ਕਰਨ ਦੀ ਜ਼ਿੰਮੇਵਾਰੀ ਸੌਂਪੀ ਹੈ। ਤੇ ਭਾਈ ਤਿਲਕਾ ਜੀ ਗੁਰੂ ਦੀ ਬਾਣੀ ਦਾ ਪ੍ਰਚਾਰ ਕਰਦੇ ਨੇ, ਇੱਕ ਨਿਰੰਕਾਰ ਦੇ ਨਾਲ ਜੋੜਦੇ ਨੇ। ਆਪਣੇ ਪਿੰਡ ਦੇ ਅੰਦਰ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ, ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਮੁਕਤ ਕੀਤਾ। ਪਰ ਕਹਿੰਦੇ ਨੇ ਜਿੱਥੇ ਤੁਸੀਂ ਚੰਗਾ ਕੰਮ ਕਰੋਗੇ ਉੱਥੇ ਤੁਹਾਡੇ ਚੰਗੇ ਕੰਮ ਨੂੰ ਕੋਈ ਪਸੰਦ ਵੀ ਨਹੀਂ ਕਰਦਾ, ਕਿਉਂਕਿ ਦੁਕਾਨਦਾਰੀ ਬੰਦ ਹੁੰਦੀ ਹੈ। ਜਿੱਥੇ ਸੱਚ ਦੀ ਵਿਚਾਰ ਹੋਵੇਗੀ ਉੱਥੇ ਝੂਠ ਦੀਆਂ ਦੁਕਾਨਾਂ ਬੰਦ ਹੋਣਗੀਆਂ ਤੇ ਮਨੁੱਖ ਨੂੰ ਚਿੰਤਾ ਰਹਿੰਦੀ ਹੈ ਵੀ ਕਿਸ ਤਰ੍ਹਾਂ ਮੈਂ ਆਪਣੀ ਦੁਕਾਨਦਾਰੀ ਨੂੰ ਚਾਲੂ ਰੱਖਾਂ, ਕਿਸ ਤਰ੍ਹਾਂ ਮੈਂ ਲੋਕਾਂ ਨੂੰ ਲੁੱਟਾਂ, ਕਿਉਂਕਿ ਲੋਕ ਵੀ ਸੱਚ ਸੁਣਨ ਨੂੰ ਪ੍ਰਵਾਨ ਨਹੀਂ ਕਰਦੇ। ਭਗਤ ਕਬੀਰ ਜੀ ਵਰਗੇ ਯੋਧੇ, ਭਗਤ ਰਵਿਦਾਸ ਜੀ ਵਰਗੇ ਯੋਧੇ, ਜਿਨ੍ਹਾਂ ਦੀ ਬਾਣੀ ਨੂੰ ਗੁਰੂ ਨਾਨਕ ਪਾਤਸ਼ਾਹ ਲੈ ਕੇ ਆਏ ਨੇ, 15 ਭਗਤਾਂ ਦੀ ਬਾਣੀ ਨੂੰ ਜਿਨ੍ਹਾਂ ਨੇ ਆਪਾ ਆਪ ਗੁਰੂ ਨੂੰ ਸਮਰਪਣ ਕੀਤਾ ਹੈ। ਭਗਤ ਕਬੀਰ ਜੀ ਨੂੰ ਵੀ ਅਨੇਕਾਂ ਹੀ ਲੋਕਾਂ ਨੇ ਆਖਿਆ ਵੀ ਤੇਰੀ ਜਾਤ ਨੀਵੀਂ ਹੈ, ਤੂੰ ਰੱਬ ਦਾ ਨਾਂ ਨਹੀਂ ਲੈ ਸਕਦਾ, ਤੂੰ ਕਿਸੇ ਨੂੰ ਚੰਗਾ ਉਪਦੇਸ਼ ਨਹੀਂ ਦੇ ਸਕਦਾ। ਤੇ ਭਗਤ ਕਬੀਰ ਜੀ ਨੇ ਉਹਨਾਂ ਲੋਕਾਂ ਨੂੰ ਆਖਿਆ, ਭਾਈ ਤੁਸੀਂ ਮੈਨੂੰ ਨੀਵੀਂ ਜਾਤ ਦਾ ਆਖਦੇ ਹੋ, ਪਰ ਮੈਂ ਉਹ ਪ੍ਰਮਾਤਮਾ ਦਾ ਨਾਮ ਜਪਦਾ ਹਾਂ। ਉਹ ਪ੍ਰਮਾਤਮਾ ਦਾ ਜਦੋਂ ਨਾਮ ਜਪਦੇ ਨਾ, ਕੋਈ ਉੱਚਾ ਨੀਵਾਂ ਨਹੀਂ ਹੁੰਦਾ। ਤੇ ਭਗਤ ਕਬੀਰ ਜੀ ਨੇ ਆਖਿਆ ਵੀ ਦੱਸੋ ਤੁਸੀਂ ਕਿਸ ਤਰ੍ਹਾਂ ਉੱਚੇ ਹੋ?
ਤੁਹਾਡੇ ਸਰੀਰ ਦੇ ਅੰਦਰ ਵੀ ਖੂਨ ਹੈ, ਮੇਰੇ ਸਰੀਰ ਦੇ ਅੰਦਰ ਵੀ ਖੂਨ ਹੈ। ਜਿਸ ਮਾਂ ਦੇ ਗਰਭ ਤੋਂ ਤੁਸੀਂ ਜਨਮ ਲਿੱਤਾ ਹੈ, ਉਸੇ ਮਾਂ ਦੇ ਗਰਭ ਤੋਂ ਮੈਂ ਜਨਮ ਲਿੱਤਾ ਹੈ। ਜਿਹੜੀ ਹਵਾ ਚੱਲ ਰਹੀ ਹੈ, ਪਾਣੀ, ਉਹੀ ਕੁਝ ਤੁਸੀਂ ਖਾਂਦੇ ਪੀਂਦੇ ਹੋ, ਉਹੀ ਕੁਝ ਮੈਂ ਖਾ ਪੀ ਰਿਹਾ, ਤੇ ਫਿਰ ਮੈਂ ਉੱਚਾ ਨੀਵਾਂ ਕਿਵੇਂ ਹੋਇਆ, ਤੁਸੀਂ ਉੱਚੇ ਕਿਵੇਂ ਹੋਏ? ਜਾਂ ਤਾਂ ਤੁਸੀਂ ਦੱਸੋ, ਜੇਕਰ ਉੱਚੇ ਹੋ ਤੁਸੀਂ ਕਿਸੇ ਹੋਰ ਥਾਂ ਤੋਂ ਆਏ ਹੋਵੋ। ਤੇ ਸਿੱਧਾ ਭਗਤ ਜੀ ਨੇ ਚੈਲੰਜ ਕੀਤਾ। ਤੇ ਭਗਤ ਕਬੀਰ ਜੀ ਨੂੰ ਆਪਾਂ ਪੜ੍ਹਦੇ ਹਾਂ, ਜਦੋਂ ਅਸੀਂ ਬਾਣੀ ਪੜ੍ਹਾਂਗੇ ਨਾ, ਜੇਕਰ ਸਾਨੂੰ ਕੋਈ ਦੱਸੇ ਅਸੀਂ ਆਖ ਦਿੰਦੇ ਹਾਂ ਵੀ ਇਸ ਤਰ੍ਹਾਂ ਹੋ ਨਹੀਂ ਸਕਦਾ। ਭਗਤ ਕਬੀਰ ਜੀ ਨੂੰ ਬੜੇ ਮਾੜੇ ਸ਼ਬਦ ਕਹੇ ਨੇ। ਜੇ ਗੁਰੂ ਨਾਨਕ ਪਾਤਸ਼ਾਹ ਨੂੰ ਪੂਤਨਾ ਬੇਤਾਲਾ ਆਖਿਆ, ਮਹਾਰਾਜ ਨੇ ਬਾਣੀ ਦੇ ਅੰਦਰ ਲਿਖਿਆ, ਤੇ ਉਹਨਾਂ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਉਹਨਾਂ ਭਗਤਾਂ ਦੀ ਬਾਣੀ ਲੈ ਕੇ ਆਏ ਨੇ ਜਿਨ੍ਹਾਂ ਨੇ ਸੱਚ ਦਾ ਹੋਕਾ ਦਿੱਤਾ। ਭਗਤ ਕਬੀਰ ਜੀ ਨੂੰ ਕੂਕਰ ਤੱਕ ਕਿਹਾ। ਤੇ ਜੇਕਰ ਆਪਾਂ ਕਹੀਏ ਵੀ ਲੋਕਾਂ ਨੇ ਕਿਹਾ, ਤਾਂ ਅਸੀਂ ਕਈ ਵਾਰ ਕਹਿੰਦੇ ਹਾਂ ਵੀ ਹੋ ਹੀ ਨਹੀਂ ਸਕਦਾ। ਭਗਤ ਕਬੀਰ ਜੀ ਨੂੰ ਕੂਕਰ ਕਿਹਾ, ਪਰ ਭਗਤ ਕਬੀਰ ਜੀ ਆਖਦੇ ਨੇ ਤੁਸੀਂ ਮੈਨੂੰ ਕੂਕਰ ਕਹਿੰਦੇ ਹੋ ਤੇ ਮੈਂ ਉਸ ਪਰਮਾਤਮਾ ਦਾ ਕੂਕਰ ਹਾਂ। ਕਬੀਰ ਕੂਕਰ ਰਾਮ ਕੋ ਮੂਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਓ। ਮੈਂ ਪਰਮਾਤਮਾ ਦੇ ਨਾਮ ਦਾ ਕੂਕਰ ਹਾਂ, ਪਰਮਾਤਮਾ ਦੇ ਨਾਮ ਸੱਚ ਦੀ ਵਿਚਾਰ ਨੂੰ ਮੈਂ ਦੁਨੀਆ ਵਾਲਿਆਂ ਨੂੰ ਦੱਸਦਾ ਹਾਂ। ਉਸ ਪਰਮਾਤਮਾ ਨੇ ਇਹ ਮੇਰੀ ਜ਼ਿੰਮੇਵਾਰੀ ਲਾਈ ਹੈ। ਸੋ ਕੈਸੇ ਵਿਚਾਰ ਹੋਣਗੇ ਉਹਨਾਂ ਸਮਿਆਂ ਦੇ ਅੰਦਰ ਵੀ, ਨਾ ਕੋਈ ਸੋਸ਼ਲ ਮੀਡੀਆ, ਕੁਝ ਵੀ ਨਹੀਂਗਾ, ਚਾਰੇ ਪਾਸੇ ਝੂਠ ਪਸਰ ਰਿਹਾ ਤੇ ਭਗਤ ਕਬੀਰ ਜੀ ਇਕੱਲੇ ਉਹਨਾਂ ਜਾਤ ਬਮਾਨੀ ਲੋਕਾਂ ਨੂੰ ਚੈਲੰਜ ਕਰ ਰਹੇ ਨੇ। ਕਿਉਂਕਿ ਜਦੋਂ ਗਿਆਨ ਦਾ ਦੀਵਾ ਹੋਵੇ ਨਾ, ਫਿਰ ਝੂਠ ਦੇ ਦੀਵੇ ਜ਼ਿਆਦਾ ਦੇਰ ਤੱਕ ਜਗਦੇ ਨਹੀਂਗੇ। ਤੇ ਉਸੇ ਤਰ੍ਹਾਂ ਭਾਈ ਤਿਲਕਾ ਜੀ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਪ੍ਰਸਾਰ ਕਰ ਰਹੇ ਨੇ, ਪਰ ਉਸ ਪਿੰਡ ਦੇ ਅੰਦਰ ਇੱਕ ਪਖੰਡੀ ਵੀ ਹੈ। ਉਹ ਦੇਖ ਰਿਹਾ ਵੀ ਭਗਤ ਜਿਹੜੇ ਗੁਰੂ ਦੇ ਨਾਲ ਜੁੜੇ ਨੇ ਭਾਈ ਤਿਲਕਾ ਜੀ, ਹਰਗੋਬਿੰਦ ਪਾਤਸ਼ਾਹ ਨੇ ਉਹਨਾਂ ਨੂੰ ਪ੍ਰਚਾਰ ਦੀ ਜ਼ਿੰਮੇਵਾਰੀ ਸੌਂਪੀ ਹੈ ਵੀ ਇਹ ਸੱਚ ਦਾ ਪ੍ਰਚਾਰ ਕਰ ਰਿਹਾ, ਮੇਰੀ ਦੁਕਾਨ ਕਿਸ ਤਰ੍ਹਾਂ ਚੱਲੇਗੀ। ਸਮਾਂ ਪਾ ਕੇ ਉਸਨੇ ਇੱਕ ਢੋਂਗ ਰਚਿਆ, ਆਖਣ ਲੱਗਿਆ ਰਾਤ ਨੂੰ ਮੈਨੂੰ ਸ਼ਿਵ ਜੀ ਨੇ ਦਰਸ਼ਨ ਦਿੱਤੇ ਨੇ ਤੇ ਜਿਹੜਾ ਮੇਰੇ ਦਰਸ਼ਨ ਕਰੇਗਾ ਉਹਨੂੰ ਇੱਕ ਸਾਲ ਲਈ ਸਵਰਗ ਮਿਲੇਗਾ, ਉਹਨੂੰ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਪਰ ਲੋਕੀ ਕਹਿੰਦੇ ਨੇ ਸੁੱਖ ਕਰਨਾ ਕੁਝ ਨਾ ਪਵੇ ਤੇ ਸੁੱਖ ਮਿਲ ਜਾਏ, ਇਸ ਤਰ੍ਹਾਂ ਸੁੱਖ ਨਹੀਂ ਮਿਲਦੇ। ਜਿਹੜੇ ਅਸਲ ਸਨ ਉਹ ਤਾਂ ਭਾਈ ਤਿਲਕਾ ਜੀ ਦੇ ਨਾਲ ਰਹੇ ਨੇ, ਤੇ ਜਿਹੜੇ ਸਿਰਫ ਗੱਲਾਂ ਕਰਕੇ ਜੁੜੇ ਸਨ ਉਹ ਫਿਰ ਉਸ ਪਖੰਡੀ ਕੋਲ ਗਏ ਚਲੇ ਨੇ। ਪਰ ਉਸ ਪਖੰਡੀ ਕੋਲ ਥੋੜ੍ਹੇ ਗਏ ਨੇ, ਜੇਕਰ 100 ਬੰਦਾ ਹੈ ਤਾਂ ਕੋਈ 10 ਵੀ ਗਏ ਨੇ। ਫਿਰ ਵੀ ਭਾਈ ਤਿਲਕਾ ਜੀ ਕੋਲ ਬਹੁਤੇ ਨੇ ਜੋ ਸੱਚ ਨੂੰ ਸੁਣਨਾ ਚਾਹੁੰਦੇ ਨੇ। ਤੇ ਉਸ ਪਖੰਡੀ ਨੇ ਸੋਚਿਆ ਕਿਉਂ ਨਾ ਮੈਂ ਭਾਈ ਤਿਲਕਾ ਜੀ ਨੂੰ ਆਪਣੇ ਵੱਲ ਕਰ ਲਵਾਂ ਤੇ ਸਾਰੇ ਲੋਕੀ ਮੇਰੇ ਵੱਲ ਆ ਜਾਣਗੇ ਤੇ ਮੇਰੀ ਦੁਕਾਨਦਾਰੀ ਚੰਗੀ ਚੱਲੇਗੀ।
ਤੇ ਉਹ ਜਿਹੜਾ ਪਖੰਡੀ ਸੀ ਉਹ ਭਾਈ ਤਿਲਕਾ ਜੀ ਕੋਲ ਬੇਨਤੀ ਕਰਨ ਗਿਆ ਵੀ ਤੁਸੀਂ ਵੀ ਮੇਰੇ ਦਰਸ਼ਨ ਕਰੋ, ਸਵਰਗਾਂ ਦੀ ਪ੍ਰਾਪਤੀ ਕਰੋ। ਤੇ ਜਦੋਂ ਇਹ ਗੱਲ ਭਾਈ ਤਿਲਕਾ ਜੀ ਨੂੰ ਪਤਾ ਲੱਗੀ ਹੈ, ਉਹਨਾਂ ਨੇ ਆਪਣਾ ਦਰਵਾਜ਼ਾ ਬੰਦ ਕਰ ਲਿਆ ਵੀ ਮੈਂ ਇਸ ਪਖੰਡੀ ਦੇ ਮੱਥੇ ਨਹੀਂ ਲੱਗਣਾ। ਤੇ ਜਦੋਂ ਦਰਵਾਜ਼ਾ ਖੜਕਾਇਆ ਤੇ ਉਹ ਪਖੰਡੀ ਕਹਿੰਦਾ, ਆ ਜਾਓ ਵੀ ਮੇਰੇ ਦਰਸ਼ਨ ਕਰੋ। ਤੇ ਭਾਈ ਤਿਲਕਾ ਜੀ ਆਖਦੇ ਨੇ, ਭਾਈ ਤੂੰ ਇੱਥੋਂ ਭੱਜ ਜਾ, ਮੈਂ ਤੇਰੇ ਦਰਸ਼ਨ ਨਹੀਂ ਕਰਨਾ, ਕਿਉਂਕਿ ਮੈਂ ਆਪਣੀ ਟੇਕ ਆਪਣੇ ਗੁਰੂ ਦੇ ਉੱਤੇ ਰੱਖੀ ਹੈ, ਜਿਹੜੇ ਗੁਰੂ ਨੇ ਆਪਾ ਆਪ ਕੁਰਬਾਨ ਕਰਦਿਆਂ ਤੱਤੀ ਤਵੀ ਨੂੰ ਮਨਜ਼ੂਰ ਕੀਤਾ ਹੈ, ਪਰ ਸੱਚ ਦਾ ਸਾਥ ਦਿੱਤਾ ਹੈ। ਬੜਾ ਮਨਾਇਆ, ਪਰ ਭਾਈ ਤਿਲਕਾ ਜੀ ਕਿੱਥੇ, ਜਿਹੜੇ ਗੁਰੂ ਦੇ ਨਾਲ ਜੁੜੇ ਹੋਣ ਉਹ ਤਾਂ ਆਰਿਆਂ ਦੇ ਨਾਲ ਆਪਾ ਆਪ ਚਿਰਵਾ ਲੈਂਦੇ ਨੇ, ਤੱਤੀਆਂ ਤਵੀਆਂ ਤੇ ਬਹਿ ਜਾਂਦੇ ਨੇ, ਤੇ ਉਹਨਾਂ ਨੂੰ ਪਰਵਾਹ ਥੋੜ੍ਹੀ ਹੈ। ਬੜੀਆਂ ਮਿੰਨਤਾਂ ਕੀਤੀਆਂ, ਝੂਠ ਸੱਚ ਦੇ ਉੱਤੇ ਭਾਰੂ ਨਹੀਂ ਹੋ ਸਕਿਆ। ਤੇ ਆਖਰ ਆਖਣ ਲੱਗਿਆ, ਭਾਈ ਤਿਲਕਿਆ ਮੈਨੂੰ ਮਾਫ ਕਰ, ਤੂੰ ਦੱਸ ਕਿਹੜੇ ਗੁਰੂ ਦੀ ਸ਼ਰਨ ਦੇ ਅੰਦਰ ਗਿਆ, ਤੂੰ ਇੰਨਾ ਤੇਰਾ ਮਨ ਮਜ਼ਬੂਤ ਹੈ ਵੀ ਕਿਹੜੇ ਗੁਰੂ ਦੀ ਚਰਨੀ ਤੂੰ ਪਿਆ, ਮੈਨੂੰ ਵੀ ਉਸ ਗੁਰੂ ਦੇ ਦਰਸ਼ਨ ਕਰਵਾ। ਤੇ ਇਤਿਹਾਸ ਦੇ ਅੰਦਰ ਜਦੋਂ ਇਹ ਗੱਲ ਆਖੀ ਹੈ, ਉਦੋਂ ਭਾਈ ਤਿਲਕਾ ਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਉਸ ਪਖੰਡੀ ਨੂੰ ਛੇਵੇਂ ਪਾਤਸ਼ਾਹ ਦੀ ਸ਼ਰਨ ਦੇ ਅੰਦਰ ਲੈ ਕੇ ਗਿਆ। ਜਦੋਂ ਗੁਰੂ ਦੇ ਦਰਸ਼ਨ ਕੀਤੇ ਨੇ, ਗੁਰੂ ਨੇ ਸੱਚ ਦੀ ਗੱਲ ਦੱਸੀ ਹੈ ਛੇਵੇਂ ਪਾਤਸ਼ਾਹ ਨੇ, ਤੇ ਫਿਰ ਉਸਨੇ ਆਪਣੀਆਂ ਗਲਤੀਆਂ ਵੀ ਕਬੂਲੀਆਂ ਵੀ ਮੈਂ ਤਾਂ ਲੋਕਾਂ ਨੂੰ ਝੂਠ ਬੋਲ ਕੇ ਆਪਣੀ ਦੁਕਾਨਦਾਰੀ ਚਲਾਉਣ ਵਾਸਤੇ ਆਪਣੇ ਨਾਲ ਜੋੜ ਰਿਹਾ ਸੀ, ਪਰ ਭਾਈ ਤਿਲਕਾ ਜੀ ਦਾ ਸਿਦਕ ਦੇਖ ਕੇ ਮੈਂ ਰਹਿ ਨਹੀਂ ਸਕਿਆ ਵੀ ਐਸੇ ਗੁਰੂ ਦੀ ਸ਼ਰਨ ਦੇ ਅੰਦਰ ਮੈਂ ਵੀ ਜਾਵਾਂ। ਸੋ ਕਹਿਣ ਤੋਂ ਭਾਵ ਅਸੀਂ ਜਦੋਂ ਦੁੱਖ ਆਉਂਦਾ ਹੈ ਗੁਰੂ ਨੂੰ ਛੱਡਣ ਦੀਆਂ ਗੱਲਾਂ ਕਰਦੇ ਹਾਂ, ਪਰ ਚੇਤਾ ਰੱਖਣਾ ਚਾਹੀਦਾ ਦੁੱਖ ਕੁਝ ਸਮੇਂ ਲਈ ਸਾਡੇ ਕੋਲ ਆਉਂਦੇ ਨੇ, ਚਲੇ ਜਾਂਦੇ ਨੇ। ਤੇ ਮਹਾਰਾਜ ਆਖਦੇ ਨੇ, ਸਿਮਰ ਮਨਾ RAM ਨਾਮ ਚਿਤਾਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਕਹਿੰਦੇ ਨੇ ਤੂੰ ਵੀ ਭਾਈ ਤਿਲਕੇ ਵਾਂਗੂ ਆਪਣੇ ਗੁਰੂ ਦੇ ਉੱਤੇ ਟੇਕ ਰੱਖ, ਜਦੋਂ ਵੀ ਐਸੇ ਪਖੰਡੀ ਤੇਰੇ ਕੋਲ ਆਣ, ਤੈਨੂੰ ਆਖਣ ਤੇ ਤੂੰ ਆਖ ਸਕੇ ਮੇਰੀ ਜਿਹੜੀ ਸ਼ਰਧਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉੱਤੇ, ਮੈਨੂੰ ਕਿਤੇ ਜਾਣ ਦੀ ਲੋੜ ਨਹੀਂ। ਤੇ ਮਹਾਰਾਜ ਆਖਦੇ ਨੇ ਫਿਰ ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਕਹਿੰਦੇ ਨੇ ਫਿਰ ਬੰਧਨਾਂ ਤੋਂ ਮੁਕਤ ਕਰ ਦਿੰਦਾ ਹੈ ਗੁਰੂ। ਜਿਸ ਤਰ੍ਹਾਂ ਉਹ ਪਖੰਡੀ ਨੂੰ ਛੇਵੇਂ ਪਾਤਸ਼ਾਹ ਨੇ ਮੁਕਤ ਕੀਤਾ ਨਾ, ਜਦੋਂ ਭਾਈ ਤਿਲਕਾ ਜੀ ਦੇ ਨਾਲ ਗਏ ਨੇ ਵੀ ਮੈਨੂੰ ਐਸੇ ਗੁਰੂ ਦੇ ਦਰਸ਼ਨ ਕਰਵਾ ਵੀ ਤੇਰਾ ਮਨ ਨਹੀਂ ਡੋਲਦਾ। ਫਿਰ ਛੇਵੇਂ ਪਾਤਸ਼ਾਹ ਨੇ ਜਦੋਂ ਉਸ ਪਖੰਡੀ ਨੂੰ ਮੁਕਤ ਕੀਤਾ ਹੈ ਤਾਂ ਮਹਾਰਾਜ ਨੇ ਉਸ ਦੀ ਸੇਵਾ ਲਾਈ ਹੈ, ਤਾਂ ਉਸ ਨੇ ਫਿਰ ਸਿੱਖੀ ਦਾ ਪ੍ਰਚਾਰ ਕੀਤਾ, ਉਹ ਸਿੱਖ ਬਣ ਗਿਆ, ਫਿਰ ਉਹ ਪਖੰਡੀ ਨਹੀਂ ਰਿਹਾ। ਕਈ ਵਾਰ ਅਸੀਂ ਉਹਨਾਂ ਗੁਰਸਿੱਖਾਂ ਦਾ ਨਾਂ ਲੈਂਦੇ ਹਾਂ, ਅੱਜ ਵੀ ਭੂਮੀਆਂ ਚੋਰ ਸੀ। ਜੇਕਰ ਮਨੁੱਖ ਕੋਈ ਮਾੜਾ ਕੰਮ ਕਰਦਾ ਨਾ, ਅਸੀਂ ਆਖਦੇ ਜੀ ਇਹ ਤਾਂ ਭੂਮੀਆਂ ਚੋਰ ਹੈ।
ਮੁਆਫ ਕਰਨਾ, ਅਸੀਂ ਇੱਥੋਂ ਤੱਕ ਪੜ੍ਹਿਆ ਭੂਮੀਆਂ ਚੋਰ ਹੈ, ਸਾਡੇ ਇਤਿਹਾਸਕਾਰਾਂ ਨੇ ਇੱਥੋਂ ਤੱਕ ਦੱਸਿਆ, ਪਰ ਅਸੀਂ ਉਹ ਖੋਜ ਨਹੀਂ ਕਰ ਸਕਦੇ। ਭੂਮੀਆਂ ਜਦੋਂ ਗੁਰੂ ਦੇ ਦਰਸ਼ਨ ਕੀਤੇ ਨੇ ਤਾਂ ਉਹ ਭਾਈ ਭੂਮੀਆਂ ਜੀ ਹੋ ਗਏ ਨੇ। ਜੇਕਰ ਅੱਜ ਮਨੁੱਖ ਠੱਗੀ ਕਰਦਾ ਹੈ, ਕਹਿੰਦੇ ਜੀ ਇਹ ਸੱਜਣ ਠੱਗ ਹੈ। ਅਸੀਂ ਅੱਜ ਤੱਕ ਭਾਈ ਮੰਨਣ ਨੂੰ ਤਿਆਰ ਨਹੀਂ, ਉਹ ਸੱਜਣ ਨੇ। ਜਦੋਂ ਗੁਰੂ ਦੇ ਦਰਸ਼ਨ ਕੀਤੇ ਨੇ ਗੁਰੂ ਨਾਨਕ ਪਾਤਸ਼ਾਹ ਦੇ ਨੇ, ਤੇ ਫਿਰ ਉਹ ਭਾਈ ਹੋ ਗਏ ਨੇ। ਅਨੇਕਾਂ ਹੀ ਐਸੇ ਗੁਰਸਿੱਖ ਮਿਲਦੇ ਨੇ ਜਿਨ੍ਹਾਂ ਦਾ ਨਾਮ ਅਸੀਂ ਸਤਿਕਾਰ ਦੇ ਨਾਲ ਲੈਂਦੇ ਹਾਂ, ਪਰ ਜਦੋਂ ਆਮ ਮਨੁੱਖ ਗਲਤ ਕਰਦਾ ਹੈ ਅਸੀਂ ਉਹਨਾਂ ਦੀ ਬਰਾਬਰੀ ਕਰ ਦਿੰਦੇ ਹਾਂ। ਸੋ ਲੋੜ ਹੈ ਅਸੀਂ ਉਹਨਾਂ ਦਾ ਇਤਿਹਾਸ ਪੜ੍ਹੀਏ, ਉਹਨਾਂ ਨੂੰ ਭਾਈ ਦੇ ਨਾਮ ਦੇ ਨਾਲ ਜਾਣੀਏ, ਕਿਉਂਕਿ ਜਦੋਂ ਉਹਨਾਂ ਨੇ ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ ਨੇ ਤੇ ਅਸੀਂ ਹਰ ਰੋਜ਼ 35 ਮਹਾਂਪੁਰਸ਼ਾਂ ਦੇ ਦਰਸ਼ਨ ਕਰਦੇ ਹਾਂ, ਤੇ ਸਾਡੇ ਜੀਵਨ ਦੇ ਅੰਦਰ ਵੀ ਸੱਚ ਦੀ ਵਿਚਾਰ ਆਉਣੀ ਚਾਹੀਦੀ ਹੈ। ਮਹਾਰਾਜ ਆਖਦੇ ਨੇ, ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਆਸ਼ਰਮ ਦੀਆ, ਅਗਨ ਸਾਗਰ ਬੂੜਤ ਸੰਸਾਰਾ, ਨਾਨਕ ਬਾਹਾਂ ਪਕੜ ਸਤਿਗੁਰ ਨਿਸਤਾਰਾ। ਕਹਿੰਦੇ ਨੇ ਤ੍ਰਿਸ਼ਨਾ ਦੀ ਅੱਗ ਦੇ ਅੰਦਰੋਂ ਸਿਰਫ ਤੇ ਸਿਰਫ ਗੁਰੂ ਹੀ ਪਾਰ ਉਤਾਰਾ ਕਰ ਸਕਦਾ ਹੈ, ਬਾਂਹ ਫੜਦਾ ਹੈ, ਕਿਉਂਕਿ ਮਨੁੱਖ ਬਾਂਹ ਨਹੀਂ ਫੜਦਾ। ਗੁਰੂ ਹੀ ਹੈ ਜਿਸ ਦੀ ਟੇਕ ਦੇ ਅੰਦਰ ਅਸੀਂ ਆ ਕੇ ਤੇ ਗੁਰੂ ਦੇ ਹੁਕਮ ਨੂੰ ਜਦੋਂ ਮੰਨਾਂਗੇ, ਉਸ ਦੇ ਅਨੁਸਾਰ ਜੀਵਨ ਬਤੀਤ ਕਰਾਂਗੇ, ਸਾਡਾ ਜੀਵਨ ਸਫਲਾ ਹੋ ਜਾਵੇਗਾ। ਇਹ ਸਤਸੰਗੀ ਜਨੋ ਤਾਂ ਹੀ ਸਫਲਾ ਹੋਵੇਗਾ ਜਦੋਂ ਘਰਾਂ ਦੇ ਅੰਦਰ ਗੁਰਬਾਣੀ ਦੀ ਵਿਚਾਰ ਹੋਵੇਗੀ। ਆਪਾਂ ਅੱਗੇ ਵੀ ਕਈ ਵਾਰ ਵਿਚਾਰ ਕੀਤੀ ਹੈ, ਸਮਾਂ ਬਹੁਤ ਕੀਮਤੀ ਹੈ। ਘੱਟੋ ਘੱਟ ਜਦੋਂ ਅਸੀਂ ਸਵੇਰੇ ਜਾਂ ਸ਼ਾਮ ਨੂੰ ਬੱਚਿਆਂ ਦੇ ਨਾਲ ਪ੍ਰਸ਼ਾਦਾ ਪਾਣੀ ਛਕਦੇ ਹਾਂ, ਘੱਟੋ ਘੱਟ 10 ਮਿੰਟ ਅਸੀਂ ਉਦੋਂ ਗੁਰਮਤਿ ਦੀ ਵਿਚਾਰ ਕਰ ਲਈਏ, ਸਾਡਾ ਜੀਵਨ ਸਫਲਾ ਹੋ ਸਕਦਾ ਹੈ। ਦੇਖੋ, ਫਿਰ ਗੱਲ ਉੱਥੇ ਆਉਂਦੀ ਹੈ, ਸਾਨੂੰ ਬਾਣੀ ਪੜ੍ਹਨੀ ਚਾਹੀਦੀ ਹੈ। ਗੁਰੂ ਨਾਨਕ ਪਾਤਸ਼ਾਹ ਉਹਨਾਂ ਭਗਤਾਂ ਦੀ ਬਾਣੀ ਲੈ ਕੇ ਆਏ ਨੇ ਜਿਨ੍ਹਾਂ ਨੇ ਸਮੇਂ ਦੇ ਹਕੂਮਤ ਨੂੰ, ਸਮੇਂ ਦੇ ਪਖੰਡੀਆਂ ਨੂੰ ਚੈਲੰਜ ਕੀਤਾ ਵੀ ਤੁਸੀਂ ਕਿਉਂ ਝੂਠ ਬੋਲ ਰਹੇ ਹੋ। ਅੱਜ ਦੇ ਸਮੇਂ ਦੇ ਅੰਦਰ ਜੇਕਰ ਆਪਾਂ ਸੱਚ ਬੋਲੀਏ, ਕਈ ਵਾਰ ਬੜਾ ਅਫਸੋਸ ਹੁੰਦਾ ਹੈ, ਪਰ ਜਦੋਂ ਅਸੀਂ ਗੁਰਬਾਣੀ ਪੜ੍ਹਾਂਗੇ ਤੇ ਅਸਲ ਸੇਵਾ ਇਹ ਵੀ ਹੈ ਵੀ ਗੁਰਬਾਣੀ ਨੂੰ ਅਸੀਂ ਮੱਥਾ ਟੇਕਦੇ ਹਾਂ, ਘੱਟੋ ਘੱਟ 10 ਮਿੰਟ ਦਾ ਸਮਾਂ ਲਾ ਕੇ ਜਦੋਂ ਅਸੀਂ ਗੁਰਬਾਣੀ ਪੜ੍ਹਾਂਗੇ ਨਾ, ਫਿਰ ਪਤਾ ਲੱਗੇਗਾ ਵੀ ਜਿਨ੍ਹਾਂ 15 ਭਗਤਾਂ ਦੀ ਅਸੀਂ ਬਾਣੀ ਪੜ੍ਹਦੇ ਹਾਂ, ਸਮੇਂ ਦੇ ਲੋਕਾਂ ਨੇ ਉਹਨਾਂ ਨੂੰ ਕਿੰਨਾ ਤੰਗ ਕੀਤਾ, ਕਿੰਨੇ ਮੰਦੇ ਬੋਲ ਬੋਲੇ। ਤੇ ਜੇ ਗੁਰੂ ਨਾਨਕ ਪਾਤਸ਼ਾਹ ਨੂੰ ਲੋਕੀ ਪੂਤਨਾ ਬੇਤਾਲਾ ਆਖਦੇ ਨੇ, ਤੇ ਮਹਾਰਾਜ ਨੇ ਬਾਣੀ ਦੇ ਅੰਦਰ ਲਿਖਿਆ, ਤਾਂ ਮਹਾਰਾਜ ਉਹਨਾਂ ਭਗਤਾਂ ਦੀ ਬਾਣੀ ਲੈ ਕੇ ਆਏ ਨੇ ਜਿਨ੍ਹਾਂ ਨੇ ਸੱਚ ਬੋਲਿਆ। ਅਸੀਂ ਗੱਲ ਕਰਦੇ ਹਾਂ ਵੀ ਭੂਤ ਕਿੱਥੋਂ ਆਉਂਦੇ ਨੇ। ਆਪਾਂ ਕਈ ਵਾਰ ਕਹਿੰਦੇ ਨਾ, ਇਸ ਘਰ ਦੇ ਅੰਦਰ ਭੂਤ ਦਾ ਵਸੇਰਾ ਹੈ। ਤੇ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਜਾ ਕਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੀ। ਭਗਤ ਕਬੀਰ ਜੀ ਆਖਦੇ ਨੇ, ਜਿਸ ਘਰ ਦੇ ਅੰਦਰ ਚੰਗੇ ਮਨੁੱਖਾਂ ਦੀ ਸੇਵਾ ਨਹੀਂ, ਜਿਸ ਘਰ ਦੇ ਅੰਦਰ ਗੁਰੂ ਦੀ ਵਿਚਾਰ ਨਹੀਂ, ਤੇ ਮਹਾਰਾਜ ਆਖਦੇ ਨੇ, ਤੇ ਘਰ ਮਰਹਟ ਸਾਰਖੇ ਭੂਤ ਬਸੈ ਤਿਨ ਮਾਹੀ। ਭਗਤ ਕਬੀਰ ਜੀ ਦੇ ਸ਼ਬਦ ਨੇ, ਜੇਕਰ ਆਪਾਂ ਕਿਸੇ ਨੂੰ ਆਖੀਏ ਨਾ ਵੀ ਤੇਰੇ ਘਰ ਦੇ ਅੰਦਰ ਭੂਤ ਵਸਦੇ ਨੇ, ਮਨੁੱਖ ਲੜਨ ਤੱਕ ਆਉਂਦਾ। ਤਾਂ ਹੀ ਕਹਿੰਦੇ ਗੁਰਬਾਣੀ ਪੜ੍ਹੀਏ, ਮਹਾਰਾਜ ਭਗਤ ਕਬੀਰ ਜੀ ਆਖਦੇ ਨੇ ਵੀ ਜਿਸ ਘਰ ਦੇ ਅੰਦਰ ਗੁਰੂ ਦੀ ਵਿਚਾਰ ਨਹੀਂ, ਜਿਸ ਘਰ ਦੇ ਅੰਦਰ ਮਾਂ ਪਿਓ ਦੀ ਸੇਵਾ ਨਹੀਂ, ਜਿਸ ਘਰ ਦੇ ਅੰਦਰ ਬਜ਼ੁਰਗਾਂ ਦਾ ਮਾਨ ਸਤਿਕਾਰ ਨਹੀਂ, ਤੇ ਮਹਾਰਾਜ ਆਖਦੇ ਨੇ ਉਸ ਘਰ ਦੇ ਅੰਦਰ ਭੂਤ ਹੀ ਵਸਦੇ ਨੇ। ਤੇ ਇਹਨਾਂ ਭੂਤਾਂ ਨੂੰ ਦੂਰ ਵੀ ਕੀਤਾ ਜਾ ਸਕਦਾ ਹੈ ਗੁਰੂ ਦੀ ਬਾਣੀ ਨੂੰ ਪੜ੍ਹ ਕੇ। ਤੇ ਜਦੋਂ ਅਸੀਂ ਗੁਰੂ ਦੀ ਬਾਣੀ ਪੜ੍ਹਾਂਗੇ ਫਿਰ ਪਤਾ ਲੱਗੇਗਾ। ਤੇ ਭਗਤ ਕਬੀਰ ਜੀ ਨੇ ਤੇ ਇੱਥੋਂ ਤੱਕ ਇਹ ਸ਼ਬਦ ਹੀ ਆਖੇ ਨੇ ਵੀ ਉਹਨਾਂ ਘਰਾਂ ਦੇ ਅੰਦਰ ਭੂਤ ਹੈ। ਹੁਣ ਦੇਖੋ, ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਫਿਰ ਇਸ ਤੋਂ ਅਗਲੀ ਗੱਲ ਕਹੀ ਹੈ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ। ਕਹਿੰਦੇ ਨੇ ਉਹਨਾਂ ਘਰਾਂ ਦੇ ਅੰਦਰ ਵੀ ਜਿੰਨ ਵਸਦੇ ਨੇ, ਭੂਤ ਵਸਦੇ ਨੇ, ਜਿਨ੍ਹਾਂ ਘਰਾਂ ਦੇ ਅੰਦਰ ਸੱਚ ਦੀ ਵਿਚਾਰ ਨਹੀਂ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਭਗਤ ਕਬੀਰ ਜੀ ਨੇ ਤੇ ਇੰਨੀ ਗੱਲ ਆਖੀ ਹੈ ਨਾ ਵੀ ਉਹਨਾਂ ਘਰਾਂ ਦੇ ਅੰਦਰ ਭੂਤ ਵਸਦੇ ਨੇ ਜਿੱਥੇ ਸਾਧ ਸੰਗਤ ਨਹੀਂ, ਜਿੱਥੇ ਬਜ਼ੁਰਗਾਂ ਦੀ ਸੇਵਾ ਨਹੀਂ। ਤੇ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਸ਼ਬਦ ਅੱਗੇ ਦੀ ਗੱਲ ਕੀਤੀ, ਕਹਿੰਦੇ ਨੇ ਉਸ ਘਰ ਦੇ ਅੰਦਰ ਜਿੰਨ ਵਸਦੇ ਨੇ, ਕਹਿੰਦੇ ਨੇ ਉਸ ਘਰ ਦੇ ਅੰਦਰ ਭੂਤ ਵਸਦੇ ਨੇ, ਕਹਿੰਦੇ ਨੇ ਪੁੱਤ ਵੀ ਭੂਤ ਹੈ, ਧੀ ਵੀ ਭੂਤ ਹੈ, ਜੋਰੂ ਜਿਨ੍ਹਾਂ ਦਾ ਸਿਕਦਾਰ। ਕਹਿੰਦੇ ਨੇ ਪਤਨੀ ਮਾਂ ਬਾਪ ਵੀ ਭੂਤ ਨੇ, ਕਿਉਂਕਿ ਉਹਨਾਂ ਨੇ ਸੱਚ ਦੀ ਵਿਚਾਰ ਆਪਣੇ ਬੱਚਿਆਂ ਨੂੰ ਦੱਸੀ ਨਹੀਂ। ਮਹਾਰਾਜ ਕਿਰਪਾ ਕਰਨ, ਜਿਸ ਤਰ੍ਹਾਂ ਭਾਈ ਤਿਲਕਾ ਜੀ ਗੁਰੂ ਦੇ ਨਾਲ ਜੁੜੇ ਨੇ, ਉਸੇ ਤਰ੍ਹਾਂ ਅਸੀਂ ਵੀ ਗੁਰੂ ਦੇ ਨਾਲ ਜੁੜੀਏ। ਤੇ ਜੇਕਰ ਸਾਡੇ ਮਨ ਦੇ ਅੰਦਰ ਜਿਹੜਾ ਕੁਝ ਚੱਲ ਰਿਹਾ ਹੈ ਉਹੀ ਸਾਡੀ ਜ਼ੁਬਾਨ ਦੇ ਅੰਦਰ ਹੋਵੇ, ਜੋ ਜ਼ੁਬਾਨ ਤੇ ਚੱਲ ਰਿਹਾ ਉਹ ਮਨ ਦੇ ਅੰਦਰ ਹੋਵੇ, ਪ੍ਰਵਾਨ ਤਾਂ ਹੀ ਹੋਵਾਂਗੇ। ਮਹਾਰਾਜ ਕਿਰਪਾ ਕਰਨ, ਅਸੀਂ ਜਿੱਥੇ ਗੁਰੂ ਘਰ ਆ ਕੇ ਸੇਵਾ ਕਰਨੀ ਹੈ ਤੇ ਬਾਣੀ ਨੂੰ ਪੜ੍ਹਨਾ ਵੀ ਸੇਵਾ ਹੈ। 35 ਮਹਾਂਪੁਰਸ਼ ਨੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਸੇਵਾ ਕੀਤੀ ਹੈ, ਨਾਲ ਦੀ ਨਾਲ ਬਾਣੀ ਨੂੰ ਲਿਖਿਆ ਹੈ, ਬਾਣੀ ਨੂੰ ਪੜ੍ਹਿਆ। ਸੋ ਆਪਾਂ ਬਾਣੀ ਵੀ ਪੜ੍ਹਿਆ ਕਰੀਏ, ਸਾਨੂੰ ਪਤਾ ਲੱਗੇ ਮਹਾਰਾਜ ਨੇ ਭੂਤ ਕਿਸ ਨੂੰ ਆਖਿਆ, ਜਿੰਨ ਕਿਸ ਨੂੰ ਆਖਿਆ। ਕਹਿੰਦੇ ਨੇ ਜਿਸ ਘਰ ਦੇ ਅੰਦਰ ਸੇਵਾ ਨਹੀਂ, ਗੁਰਬਾਣੀ ਨਹੀਂ, ਕਹਿੰਦੇ ਨੇ ਉਸ ਘਰ ਦੇ ਅੰਦਰ ਹਰੇਕ, ਚਾਹੇ ਉਹ ਪੁੱਤ ਹੈ, ਧੀ ਹੈ, ਮਾਂ ਹੈ, ਪਿਓ ਹੈ, ਉਹ ਜਿੰਨ ਨੇ। ਇਕੱਲੇ ਇਹ ਸ਼ਬਦ ਸੰਗਤ ਵਾਸਤੇ ਨਹੀਂ, ਕਈ ਵਾਰ ਸੰਗਤ ਵੀ ਗੁੱਸੇ ਹੋ ਜਾਂਦੀ ਹੈ ਵੀ ਇਹ ਸ਼ਬਦ ਸਾਨੂੰ ਕਹੇ ਗਏ ਨੇ। ਸਭ ਤੋਂ ਪਹਿਲਾਂ ਇਹ ਸ਼ਬਦ ਜਿਹੜੀ ਵਿਚਾਰ ਕਰ ਰਿਹਾ ਉਸ ਦੇ ਵਾਸਤੇ ਨੇ, ਉਸ ਤੋਂ ਬਾਅਦ ਸੰਗਤ ਦੇ ਵਾਸਤੇ ਨੇ। ਜੇਕਰ ਮੇਰੇ ਜੀਵਨ ਦੇ ਅੰਦਰ ਗੁਰਬਾਣੀ ਨਹੀਂ, ਜੇਕਰ ਮੇਰੇ ਮਨ ਦੇ ਅੰਦਰ ਕੁਝ ਹੋਰ ਚੱਲ ਰਿਹਾ ਹੈ, ਜ਼ੁਬਾਨ ਦੇ ਅੰਦਰ ਕੁਝ ਹੋਰ ਚੱਲ ਰਿਹਾ ਹੈ, ਫਿਰ ਮੈਂ ਸੰਗਤ ਨੂੰ ਕਹਾਂ ਤੇ ਉਹ ਵੀ ਪ੍ਰਵਾਨ ਨਹੀਂ। ਮਹਾਰਾਜ ਆਖਦੇ ਨੇ ਸਭ ਤੋਂ ਪਹਿਲਾਂ ਦੋਸ਼ੀ ਤੂੰ ਆਪ ਹੈ। ਸੋ ਮਹਾਰਾਜ ਕਿਰਪਾ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ, ਸੋ ਗੁਰੂ ਪਾਤਸ਼ਾਹ ਬਖਸ਼ਣਹਾਰ ਨੇ। ਅਗਲੇ ਹਫ਼ਤੇ ਇਸੇ ਤਰ੍ਹਾਂ ਐਤਵਾਰ ਦੇ ਦੀਵਾਨ ਸਜਣਗੇ, ਸਿੱਖ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਹੋਵੇਗੀ। ਆਪ ਸਭ ਸੰਗਤ ਨੇ ਹਾਜ਼ਰੀਆਂ ਭਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।